ਅੱਜ ਸਾਡੇ khanna ਦੇ ਲਈ ਬਹੁਤ ਵੱਡਾ ਦਿਨ ਹੈ। ਸਾਡੇ khanna ਦਾ ਬੜਾ ਨਾਮਵਰ ਪਰਿਵਾਰ ਹੈ, ਵਿਜ ਪਰਿਵਾਰ, ਔਰ ਜਿਹੜੇ ਸੁਪਰੀਮ ਮੋਟਰਸ ਦੇ ਓਨਰ ਨੇ, T V S ਦੀ ਏਜੰਸੀ ਦੇ ਓਨਰ ਨੇ, ਜਿਹੜੇ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਖੰਨੇ ਦੇ ਵਿੱਚ ਜਿਨ੍ਹਾਂ ਨੇ ਬੜਾ ਵੱਡਾ ਨਾਮ ਆਪਣੇ ਅਲੱਗ-ਅਲੱਗ ਫੀਲਡਾਂ ਦੇ ਵਿੱਚ ਜਿਨ੍ਹਾਂ ਨੇ ਨਾਮਨਾ ਕਮਾਇਆ, ਅੱਜ ਉਹ ਆਪਣੀ ਏਰੀਏ ਦੇ ਵਿੱਚ ਆਪਣੇ ਆਪਣੀ ਜਿਹੜੀ ਉਹਨਾਂ ਦੀ ਏਜੰਸੀ ਹੈ, ਉਹਦੇ ਵਿੱਚ ਅੱਜ ਉਹਨਾਂ ਨੇ ਤਿੰਨ ਮੋਟਰਸਾਈਕਲ, ਤਿੰਨ ਨਵੇਂ ਬਾਈਕਸ ਨੇ ਜਿਹੜੇ ਉਹ ਲਾਂਚ ਕੀਤੇ ਨੇ। T V S motor ਦੇ ਜਿਹੜੇ ਇਹ ਨਵੇਂ ਨਵੇਂ ਵਹੀਕਲ ਨੇ ਜਿਹੜੇ ਲਾਂਚ ਹੋਏ ਨੇ। ਸੋ ਮੈਂ ਗੁਰਮੁਖ ਸਿੰਘ ਜੀ ਵਿਜ, ਇਹਨਾਂ ਦੇ ਸਮੂਹ ਪਰਿਵਾਰ ਨੂੰ ਸਮੂਹ ਪਰਿਵਾਰ ਨੂੰ ਵਿਜ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਅੱਜ ਦੇ ਨਹੀਂ, ਇਸ ਪਰਿਵਾਰ ਦੇ ਨਾਲ ਮੇਰੇ ਪਿਛਲੇ ਬਹੁਤ ਪੁਰਾਣੇ ਸੰਬੰਧ ਨੇ। ਵੀਹ ਸਾਲਾਂ ਤੋਂ ਮੈਂ ਖੁਦ ਇਹਨਾਂ ਦਾ ਪ੍ਰੋਡਕਟ ਹੈ ਜਿਹੜਾ T V S ਦਾ ਯੂਜ਼ ਕਰਦਾ ਆ ਰਿਹਾ। ਸੋ ਇਸ ਕਰਕੇ ਜਿੱਥੇ ਤੱਕ ਗੱਲ ਪ੍ਰੋਡਕਟ ਦੀ ਕਰੀਏ, ਪ੍ਰੋਡਕਟ ਇਹਨਾਂ ਦਾ ਕਿਸੇ ਕਿਸੇ ਦਿੱਖ ਦਾ ਜਾਂ ਕਿਸੇ ਦੀ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ, ਉਹ ਆਪਣੇ ਆਪ ਦੇ ਵਿੱਚ ਇੱਕ ਬ੍ਰਿਲੀਅੰਟ ਪ੍ਰੋਡਕਟ ਹੈ। ਅਤੇ ਜਿੱਥੇ ਤੱਕ ਜੇ ਮੈਂ ਪਰਿਵਾਰ ਦੀ ਗੱਲ ਕਰਾਂ, ਵਿਜ ਪਰਿਵਾਰ ਦੀ, ਤਾਂ ਉਹਨਾਂ ਦਾ ਵੀ ਕੋਈ ਮੁਕਾਬਲਾ ਨਹੀਂ। ਕਿਰਤ ਕਮਾਈ ਕਰਨ ਵਾਲਾ ਪਰਿਵਾਰ ਇਹ ਦਸਾਂ ਨੌਹਾਂ ਦੀ, ਔਰ ਇਹਨਾਂ ਨੇ ਹਰ ਖੇਤਰ ਦੇ ਵਿੱਚ, ਚਾਹੇ ਇਹਨਾਂ ਦੀ ਏਜੰਸੀ ਦੇ ਵਿੱਚ ਹੋਵੇ ਉਹਦੇ 'ਚ ਵੀ, ਚਾਹੇ ਨਿਊਟ੍ਰੀਸ਼ਨ ਨਿਊਟ੍ਰੀਸ਼ਨ ਦੇ ਜਿਹੜੇ ਪ੍ਰੋਡਕਟ ਨੇ ਉਹਦੇ 'ਚ ਵੀ ਡੀਲ ਕਰਦੇ ਨੇ, ਚਾਹੇ ਉਹਦੇ 'ਚ ਵੀ ਇਹਨਾਂ ਨੇ ਬੜਾ ਵੱਡਾ ਨਾਮ ਕਮਾਇਆ। ਸੋ ਮੈਂ ਇਸ ਗੱਲ 'ਤੇ ਮੁਬਾਰਕਬਾਦ ਦਿੰਦਾ ਔਰ ਮੈਂ ਅੱਜ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਸੁਪਰੀਮ ਮੋਟਰਸ ਜੋ khanna ਹੈ, ਅੱਜ ਉਰੇ ਪਹੁੰਚੇ ਹੋ। ਸੋ ਇਸ ਤੋਂ ਬਾਅਦ 'ਚੋਂ ਆਪਾਂ ਹੁਣ ਜਿਹੜੇ ਤਿੰਨੇ ਪ੍ਰੋਡਕਟ ਨੇ ਜੋ T V S motor ਦੇ ਨੇ, ਉਹ ਹੁਣ ਲਾਂਚ ਕਰਾਂਗੇ। ਮੈਂ ਇਹਨਾਂ ਦੇ ਸਟਾਫ ਨੂੰ ਵੀ, ਕਿਉਂਕਿ ਕੋਈ ਵੀ ਅਦਾਰਾ ਹੁੰਦਾ ਉਹ ਸਟਾਫ ਬਿਨਾਂ ਨਹੀਂ ਚੱਲਦਾ, ਸੋ ਸਟਾਫ ਨੂੰ, ਇਹਨਾਂ ਦੇ ਮੈਨੇਜਰ, ਇਹਨਾਂ ਦਾ staff, working staff, technical staff ਜਿਹੜਾ ਅੰਦਰ ਕੰਮ ਕਰਦਾ, ਮੈਂ ਇਹਨਾਂ ਦੇ ਸਟਾਫ ਨੂੰ ਵੀ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨਾਂ ਨੇ ਸਾਰਾ ਸਟਾਫ ਆਪਣੇ ਬੱਚਿਆਂ ਵਾਂਗ ਰੱਖਿਆ ਹੋਇਆ, ਆਪਣੇ ਪਰਿਵਾਰ ਵਾਂਗ ਰੱਖਿਆ ਹੋਇਆ। ਸੋ ਮੈਂ ਸਟਾਫ ਨੂੰ ਵੀ ਮੁਬਾਰਕਬਾਦ ਦਿੰਦਾ ਅੱਜ ਦੇ ਇਸ ਖੁਸ਼ਨੁਮਾ ਜਿਹੜਾ ਮੌਕਾ ਹੈ ਇਹਦੇ 'ਤੇ। ਸੋ ਬਹੁਤ ਬਹੁਤ ਧੰਨਵਾਦ।
ਮੈਂ ਸਾਡੇ khanna ਦੇ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬ, ਕੈਬਨਿਟ ਮਿਨਿਸਟਰ ਆਫ ਪੰਜਾਬ ਸਰਦਾਰ ਤਰੁਣਪ੍ਰੀਤ ਸਿੰਘ ਸੋਹਨ ਜੀ ਦਾ ਬਹੁਤ ਬਹੁਤ ਮਨ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ। Welcome sir, ਜੀ ਆਇਆਂ ਨੂੰ ਸਰ, ਬਹੁਤ ਬਹੁਤ thank you ਤੁਸੀਂ ਉਰੇ ਆਏ ਸਰ। ਔਰ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ ਹੈ। ਔਰ ਖਾਸ ਕਰਕੇ ਸਾਡੇ ਜਿਹੜੇ ਮੀਡੀਆ ਤੇ ਭਰਾ ਰਿਪੋਰਟਰ ਸਾਡੇ, ਔਰ ਬਹੁਤ ਪੇਸ਼ੈਂਟਲੀ ਤੁਸੀਂ ਵੇਟ ਕੀਤੀ, ਮੈਂ ਤੁਹਾਡਾ ਬਹੁਤ ਬਹੁਤ thank you ਕਹਿੰਦਾ ਜੀ, ਧੰਨਵਾਦ ਕਰਦਾ।
ਅੱਜ T V S motor company ਦੁਨੀਆ ਦੇ ਵਿੱਚ ਜਾਣੀ ਮਾਨੀ ਜਾਂਦੀ ਹੈ ਆਪਣੇ ਸਕੂਟਰ ਔਰ ਮੋਟਰਸਾਈਕਲਾਂ ਲਈ। T V S Jupiter, T V S iQube, T V S Raider, T V S Apache, ਇਹ ਉਹ ਪ੍ਰੋਡਕਟ ਹੈ ਜਿਨ੍ਹਾਂ ਨੂੰ ਕੋਈ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ। ਔਰ ਅੱਜ ਅਸੀਂ ਇੱਕ ਐਸੀ ਕੈਟਾਗਰੀ ਦੇ ਵਿੱਚ ਐਂਟਰੀ ਕਰਨ ਜਾ ਰਹੇ ਹਾਂ ਜਿੱਥੇ ਪਹਿਲਾਂ ਅਸੀਂ ਨਹੀਂ ਸੀਗੇ, ਔਰ ਉਹ ਹੈ ਸਾਡੀ ਪ੍ਰੀਮੀਅਮ ਕੈਟਾਗਰੀ। ਦੋ ਸੌ ਪੱਚੀ ਸੀਸੀ ਦਾ ਅਸੀਂ ਇੱਕ ਮੋਟਰਸਾਈਕਲ ਲਾਂਚ ਕਰਨ ਜਾ ਰਹੇ ਹਾਂ ਔਰ ਉਸ ਦੇ ਲਈ ਮੈਂ ਰਿਕੁਐਸਟ ਕਰੂੰਗਾ ਮੰਤਰੀ ਸਾਹਿਬ ਨੂੰ ਕਿ ਉਹ ਪਹਿਲਾਂ ਦੋ ਸ਼ਬਦ ਕਹਿਣ ਔਰ ਉਸ ਤੋਂ ਬਾਅਦ ਅਸੀਂ ਇਹਦੀ ਲਾਂਚਿੰਗ ਕਰਾਂਗੇ ਸਰ। ਜੀ।